ਗੱਲ ਹੈ ਦੋ ਹਜ਼ਾਰ ਚੌਦਾਂ ਦੀ। ਪਟਿਆਲਾ ਦੇ ਜਗਦੀਸ਼ ਕਲੋਨੀ ਦੇ ਵਿੱਚ ਇੱਕ ਬੈਂਕ ਮੈਨੇਜਰ ਆਪਣੀ ਕੁੜੀ ਦੇ ਨਾਲ ਰਹਿੰਦਾ ਸੀ। ਇਸ ਬੈਂਕ ਮੈਨੇਜਰ ਦਾ ਨਾਮ ਸੀ ਜਸਪਾਲ ਸਿੰਘ। ਜਸਪਾਲ ਸਿੰਘ ਮਾਲਵਾ ਗ੍ਰਾਮੀਣ ਬੈਂਕ ਦੇ ਵਿੱਚ ਅਸਿਸਟੈਂਟ ਮੈਨੇਜਰ ਹੁੰਦਾ ਹੈ। ਇਹਦੀ ਧੀ ਦਾ ਨਾਮ ਹੁੰਦਾ ਹੈ ਹਰਲੀਨ ਕੌਰ, ਜਿਹੜੀ ਕਿ ਕੁਝ ਹੀ ਦਿਨਾਂ ਬਾਅਦ ਅਠਾਰਾਂ ਸਾਲ ਦੀ ਹੋਣ ਵਾਲੀ ਸੀ। ਹਰਲੀਨ ਕੌਰ ਬੁੱਢਾ ਦਲ ਪਬਲਿਕ ਸਕੂਲ ਦੇ ਵਿੱਚ ਪੜ੍ਹਦੀ ਸੀ। ਗੱਲ ਹੈ ਬਾਈ ਫਰਵਰੀ ਦੋ ਹਜ਼ਾਰ ਚੌਦਾਂ ਦੀ, ਜਦੋਂ ਸਵੇਰੇ ਸਵੇਰੇ ਹੀ ਜਸਪਾਲ ਸਿੰਘ ਘਬਰਾਇਆ ਹੋਇਆ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਰੋ ਰੋ ਕੇ ਆਪਣੀ ਰਿਪੋਰਟ ਲਿਖਵਾਉਂਦਾ ਹੈ। ਉਹ ਕਹਿੰਦਾ ਹੈ ਕਿ ਮੇਰੀ ਜਵਾਨ ਧੀ ਨੂੰ ਕਿਸੇ ਨੇ ਘਰ ਦੇ ਵਿੱਚ ਹੀ ਮਾਰ ਦਿੱਤਾ। ਪਹਿਲਾਂ ਤਾਂ ਸਾਰੇ ਜਿੰਨੇ ਵੀ ਪੁਲਿਸ ਵਾਲੇ ਸਨ, ਉਹ ਮਿਲ ਕੇ ਜਸਪਾਲ ਸਿੰਘ ਨੂੰ ਸੰਭਾਲਦੇ ਨੇ, ਉਹਨੂੰ ਦਿਲਾਸਾ ਦਿੰਦੇ ਨੇ ਤੇ ਫਿਰ ਐਸਐਚਓ ਸਾਹਿਬ ਬਿਨਾਂ ਕੋਈ ਟਾਈਮ ਗਵਾਏ ਜਸਪਾਲ ਦੇ ਘਰ ਜਾਂਦੇ ਨੇ। ਘਰ ਦਾ ਦਰਵਾਜ਼ਾ ਖੋਲ੍ਹਦੇ ਨੇ, ਸਾਹਮਣੇ ਹੀ ਬੈੱਡ ਦੇ ਉੱਤੇ ਹਰਲੀਨ ਕੌਰ ਮੂਧੇ ਮੂੰਹ ਪਈ ਹੋਈ ਸੀ। ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਉਹਦਾ ਗਲਾ ਵੱਢਿਆ ਹੋਇਆ ਸੀ, ਪਰ ਸਰੀਰ ਦੇ ਵਿੱਚੋਂ ਖੂਨ ਇੰਨਾ ਜ਼ਿਆਦਾ ਨਹੀਂ ਵਗਿਆ ਸੀ। ਸ਼ਾਇਦ ਵਗਿਆ ਵੀ ਹੋਵੇਗਾ, ਇਹ ਜਿਹੜਾ ਗੱਦਾ ਸੀ, ਜਿਹਦੇ ਗੱਦੇ ਉੱਤੇ ਲੰਮੇ ਪਈ ਹੋਈ ਸੀ, ਉਹਨੇ ਇਹ ਖੂਨ ਸੋਖ ਲਿਆ ਹੋਵੇਗਾ। ਲਾਗੇ ਹੀ ਇਹਦੇ ਇੱਕ ਕਿਤਾਬ ਪਈ ਸੀ, ਜਿਸ ਤੋਂ ਇਹ ਸਾਬਿਤ ਹੁੰਦਾ ਸੀ ਕਿ ਇਹ ਹਰਲੀਨ ਕੌਰ ਉਸ ਸਮੇਂ ਪੜ੍ਹ ਰਹੀ ਸੀ ਜਦੋਂ ਇਹ ਘਟਨਾ ਹੋਈ। ਹੁਣ ਪੁਲਿਸ ਵੱਲੋਂ ਫੋਰੈਂਸਿਕ ਟੀਮ ਨੂੰ ਬੁਲਾਇਆ ਜਾਂਦਾ ਹੈ। ਜਦੋਂ ਇਹ ਆਪਣੀ ਤਹਿਕੀਕਾਤ ਕਰ ਰਹੇ ਹੁੰਦੇ ਨੇ ਤਾਂ ਇਹਨਾਂ ਨੂੰ ਹਰਲੀਨ ਦੀ ਮੁੱਠੀ ਦੇ ਵਿੱਚੋਂ ਕੁਝ ਵਾਲਾਂ ਦਾ ਸੈਂਪਲ ਮਿਲਦਾ ਹੈ। ਸ਼ਾਇਦ ਇਹ ਵਾਲ ਉਸੇ ਬੰਦੇ ਦੇ ਹੋਣਗੇ ਜਿਸ ਬੰਦੇ ਨੇ ਹਰਲੀਨ ਨੂੰ ਮਾਰਿਆ ਸੀ। ਹੁਣ ਪੁਲਿਸ ਹਰਲੀਨ ਦੀ ਬੋਡੀ ਨੂੰ ਚੱਕਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਹੁਣ ਜਸਪਾਲ ਸਿੰਘ ਇਹ ਦੱਸਦਾ ਹੈ ਕਿ ਸਾਡੇ ਘਰ ਦੇ ਵਿੱਚ ਦੋ ਕਮਰੇ ਨੇ, ਇੱਕ ਦੇ ਵਿੱਚ ਹਰਲੀਨ ਸੌਂਦੀ ਹੈ ਤੇ ਇੱਕ ਹੈ ਮੇਰਾ ਕਮਰਾ। ਇਹਨਾਂ ਦੋਨਾਂ ਕਮਰਿਆਂ ਦੇ ਵਿੱਚ ਇੱਕ ਕਾਮਨ ਦਰਵਾਜ਼ਾ ਹੈ। ਇਹ ਦੱਸਦਾ ਹੈ ਕਿ ਮੈਂ ਉਸ ਦਿਨ ਆਪਣੇ ਆਫਿਸ ਦੇ ਲਈ ਤਿਆਰ ਹੁੰਨਾ ਤੇ ਤਿਆਰ ਹੋ ਕੇ ਆਪਣੇ ਆਫਿਸ ਦੇ ਵਿੱਚ ਚਲਾ ਜਾਂਦਾ ਤੇ ਮੈਂ ਆਪਣੇ ਕਮਰੇ ਨੂੰ ਤਾਲਾ ਲਾ ਦਿੱਤਾ ਸੀ। ਹਮੇਸ਼ਾ ਦੀ ਤਰ੍ਹਾਂ ਉਹ ਇਦਾਂ ਹੀ ਕਰਦਾ ਸੀ। ਜਦੋਂ ਹਰਲੀਨ ਨੇ ਕਾਲਜ ਜਾਣਾ ਹੁੰਦਾ ਤਾਂ ਉਹ ਕਮਰੇ ਨੂੰ ਤਾਲਾ ਲਾ ਕੇ ਚਲੀ ਜਾਂਦੀ। ਉਸ ਦਿਨ ਵੀ ਇਸੇ ਤਰ੍ਹਾਂ ਹੀ ਹੋਇਆ ਸੀ। ਇਹ ਕਹਿੰਦਾ ਹੈ ਕਿ ਮੈਂ ਤਿਆਰ ਹੋ ਕੇ ਆਪਣੇ ਕੰਮ ਤੇ ਚਲਾ ਗਿਆ ਤੇ ਮੈਂ ਆਪਣੇ ਕਮਰੇ ਨੂੰ ਤਾਲਾ ਲਾ ਦਿੱਤਾ। ਉਸ ਸਮੇਂ ਹਰਲੀਨ ਜਿਹੜੀ ਕਮਰੇ ਦੇ ਵਿੱਚ ਸੁੱਤੀ ਹੋਈ ਸੀ। ਹੁਣ ਜਦੋਂ ਦੁਪਹਿਰ ਹੁੰਦੀ ਹੈ, ਲੰਚ ਟਾਈਮ ਹੁੰਦਾ ਹੈ ਤੇ ਇਹ ਆਪਣੇ ਘਰ ਆਉਂਦਾ ਹੈ ਵਾਪਸ। ਜਿਸ ਤਰ੍ਹਾਂ ਹੀ ਆ ਕੇ ਦਰਵਾਜ਼ਾ ਖੋਲ੍ਹਦਾ ਹੈ ਤੇ ਇਹ ਦੇਖਦਾ ਹੈ ਕਿ ਹਰਲੀਨ ਕੌਰ ਦਾ ਦਰਵਾਜ਼ਾ ਹਜੇ ਬੰਦ ਹੈ। ਉਹ ਖੜਕਾਉਂਦਾ ਹੈ ਪਰ ਹਰਲੀਨ ਕੌਰ ਦਰਵਾਜ਼ਾ ਨਹੀਂ ਖੋਲ੍ਹਦੀ। ਇਹ ਆਪਣਾ ਦਰਵਾਜ਼ਾ ਖੋਲ੍ਹ ਕੇ ਜਿਹੜਾ ਕਾਮਨ ਦਰਵਾਜ਼ਾ ਹੁੰਦਾ ਹੈ ਉਹਦੇ ਰਾਹੀਂ ਜਦੋਂ ਅੰਦਰ ਜਾਂਦਾ ਹੈ ਤੇ ਇਹ ਦੇਖਦਾ ਹੈ ਕਿ ਇਹਦੀ ਧੀ ਜਿਹੜੀ ਅੰਦਰ ਮੂਧੇ ਮੂੰਹ ਪਈ ਹੋਈ ਸੀ, ਕਿਸੇ ਨੇ ਉਹਨੂੰ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ। ਜਿਸ ਤੋਂ ਬਾਅਦ ਇਹ ਥਾਣੇ ਦੇ ਵਿੱਚ ਭੱਜਾ ਭੱਜਾ ਜਾਂਦਾ ਹੈ ਤੇ ਆਪਣੀ ਧੀ ਦੀ ਮਰਡਰ ਦੀ ਰਿਪੋਰਟ ਲਿਖਵਾਉਂਦਾ ਹੈ। ਹੁਣ ਇਹਨੂੰ ਨਹੀਂ ਪਤਾ ਸੀ ਕਿ ਇਹਦੇ ਪਿੱਛੋਂ ਇਹਦੀ ਧੀ ਨੂੰ ਕਿਸਨੇ ਮਾਰ ਦਿੱਤਾ। ਪੁਲਿਸ ਇਹ ਸੋਚਦੀ ਹੈ ਕਿ ਘਰ ਦੇ ਵਿੱਚ ਜਸਪਾਲ ਸਿੰਘ ਖੁਦ ਹੀ ਐਂਟਰ ਹੋਇਆ, ਦਰਵਾਜ਼ਾ ਇਹਨੇ ਖੋਲ੍ਹਿਆ, ਨਾ ਹੀ ਕੋਈ ਇਹਦੇ ਕਮਰੇ ਦੇ ਵਿੱਚ ਕੋਈ ਖਿੜਕੀ ਹੈ ਜਿਹਨੂੰ ਤੋੜ ਕੇ ਕੋਈ ਅੰਦਰ ਵੜਿਆ ਹੋ ਸਕਦਾ ਹੈ ਜਾਂ ਫਿਰ ਤੋੜ ਕੇ ਬਾਹਰ ਜਾ ਸਕਦਾ ਹੈ। ਦਰਵਾਜ਼ੇ ਵੀ ਪੂਰੀ ਤਰ੍ਹਾਂ ਲੋਕ ਸਨ, ਜਸਪਾਲ ਦੁਆਰਾ ਹੀ ਖੋਲ੍ਹੇ ਗਏ ਸਨ। ਇਸ ਲਈ ਫਿਰ ਸਵਾਲ ਪੈਦਾ ਹੀ ਨਹੀਂ ਹੁੰਦਾ ਕਿ ਕੋਈ ਬਾਹਰੀ ਬੰਦਾ ਅੰਦਰ ਆਇਆ ਹੋਵੇ।
ਹੁਣ ਸਿੱਧਾ ਸਿੱਧਾ ਸ਼ੱਕ ਜਿਹੜਾ ਸੀ ਉਹ ਜਸਪਾਲ ਸਿੰਘ ਦੇ ਉੱਤੇ ਹੀ ਜਾ ਰਿਹਾ ਸੀ। ਇੰਨੇ ਨੂੰ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਹਦੇ ਵਿੱਚ ਇਹ ਆਉਂਦਾ ਹੈ ਕਿ ਹਰਲੀਨ ਕੌਰ ਦੀ ਮੌਤ ਗਲਾ ਵੱਢਣ ਕਰਕੇ ਹੋਈ ਸੀ। ਹੁਣ ਹਰਲੀਨ ਕੌਰ ਦੀ ਮਾਂ ਪਰਨੀਤ ਕੌਰ ਨੂੰ ਵੀ ਇਨਫੋਰਮ ਕਰ ਦਿੱਤਾ ਜਾਂਦਾ ਹੈ। ਉਹ ਵੀ ਪਹੁੰਚਦੀ ਹੈ, ਜਿਹੜੀ ਕਿ ਇਹਨਾਂ ਤੋਂ ਵੱਖ ਰਹਿ ਰਹੀ ਹੁੰਦੀ ਹੈ। ਹੁਣ ਜਿਸ ਤਰ੍ਹਾਂ ਹੀ ਇਹਦੀ ਮਾਂ ਆਉਂਦੀ ਹੈ ਤੇ ਹਰਲੀਨ ਕੌਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਹੁਣ ਭੋਗ ਦਾ ਦਿਨ ਵੀ ਆ ਜਾਂਦਾ ਹੈ। ਸਾਰੇ ਕੰਮ ਹਰਲੀਨ ਦੀ ਮਾਂ ਪਰਨੀਤ ਕਰ ਰਹੀ ਹੁੰਦੀ ਹੈ ਤੇ ਸਾਰਿਆਂ ਨੂੰ ਵੇਖਣ ਨੂੰ ਬੜਾ ਹੀ ਅਜੀਬ ਲੱਗਦਾ ਹੈ ਕਿ ਧੀ ਤਾਂ ਇਹ ਦੋਨਾਂ ਜਾਣਿਆਂ ਦੀ ਸੀ, ਪਰ ਜਸਪਾਲ ਸਿੰਘ ਕਿਸੇ ਵੀ ਕੰਮ ਨੂੰ ਨਹੀਂ ਕਰ ਰਿਹਾ ਸੀ ਤੇ ਨਾ ਹੀ ਉਹਨੂੰ ਕੋਈ ਜ਼ਿਆਦਾ ਦੁੱਖ ਸੀ ਆਪਣੀ ਧੀ ਦੇ ਜਾਣ ਦਾ। ਹੁਣ ਪੁਲਿਸ ਵਾਲੇ ਜਦੋਂ ਹਰਲੀਨ ਦੀ ਮਾਂ ਪਰਨੀਤ ਨੂੰ ਪੁੱਛਦੇ ਨੇ ਤੇ ਇਹ ਦੱਸਦੀ ਹੈ ਕਿ ਇਹ ਆਪਣੇ ਪਤੀ ਨਾਲੋਂ ਅਲੱਗ ਰਹਿ ਰਹੀ ਸੀ। ਇਹਦੇ ਪਿੱਛੇ ਉਹ ਕਾਰਨ ਦੱਸਦੀ ਹੈ ਕਿ ਉਹਦਾ ਪਤੀ ਜਿਹੜਾ ਜਸਪਾਲ ਸਿੰਘ ਹੈ, ਇਹ ਬਹੁਤ ਹੀ ਸਨਕੀ ਦਿਮਾਗ ਦਾ ਬੰਦਾ ਹੈ। ਇਹ ਦੱਸਦੀ ਹੈ ਕਿ ਕੁਝ ਸਾਲ ਪਹਿਲਾਂ ਜਸਪਾਲ ਸਿੰਘ ਨੇ ਪੂਰੇ ਪਰਿਵਾਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਇਹਨੇ ਤਿੰਨ ਸਿਲੰਡਰ ਇਕੱਠੇ ਕਰਕੇ ਸਿਲੰਡਰਾਂ ਦੇ ਨਾਲ ਘਰ ਨੂੰ ਉਡਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਹ ਕੋਸ਼ਿਸ਼ ਉਹਦੀ ਨਾਕਾਮ ਹੋ ਗਈ ਸੀ ਤੇ ਇਸ ਕੋਸ਼ਿਸ਼ ਦੇ ਵਿੱਚ ਉਹ ਖੁਦ ਵੀ ਝੁਲਸ ਗਿਆ ਸੀ। ਹੁਣ ਪੁਲਿਸ ਜਦੋਂ ਇਹ ਗੱਲ ਸੁਣਦੀ ਹੈ ਤਾਂ ਪੁਲਿਸ ਦੁਬਾਰਾ ਜਸਪਾਲ ਸਿੰਘ ਨੂੰ ਬੁਲਾਉਂਦੀ ਹੈ ਤੇ ਇਹਦੇ ਨਾਲ ਫਿਰ ਬਰੀਕੀ ਦੇ ਨਾਲ ਪੁੱਛਗਿੱਛ ਕਰਦੀ ਹੈ। ਇਹ ਪੁੱਛਗਿੱਛ ਲਗਭਗ ਰਾਤ ਦੇ ਇੱਕ ਦੋ ਵਜੇ ਤੱਕ ਚੱਲੀ ਸੀ। ਪੁਲਿਸ ਵਾਲੇ ਕਹਿੰਦੇ ਨੇ ਕਿ ਇੰਨੀ ਸੋਹਣੀ ਤੇਰੀ ਕੁੜੀ ਸੀ, ਪੜ੍ਹਨ ਲਿਖਣ ਦੇ ਵਿੱਚ ਉਹ ਹੁਸ਼ਿਆਰ ਸੀ, ਸ਼ਾਇਦ ਉਹ ਜਿੰਦੀ ਰਹਿੰਦੀ ਤਾਂ ਉਹਨੇ ਤੇਰਾ ਨਾਮ ਰੋਸ਼ਨ ਕਰਨਾ ਸੀ। ਪਰ ਜਸਪਾਲ ਇੱਥੇ ਕਹਿੰਦਾ ਹੈ ਕਿ ਉਹਨੇ ਕੁਝ ਨਹੀਂ ਕਰਨਾ ਸੀ, ਉਹਨੇ ਵੀ ਆਪਣੀ ਮਾਂ ਵਾਂਗੂ ਮੇਰੇ ਸਿਰ ਦੇ ਵਿੱਚ ਮਿੱਟੀ ਹੀ ਪਾਉਣੀ ਸੀ। ਉਹ ਹੁਣ ਦੱਸਦਾ ਹੈ ਕਿ ਉਹਦਾ ਉੱਨੀ ਸੌ ਤਰਾਨਵੇਂ ਦੇ ਵਿੱਚ ਪਰਨੀਤ ਦੇ ਨਾਲ ਵਿਆਹ ਹੋਇਆ ਸੀ। ਪਰਨੀਤ ਕੋਆਪਰੇਟਿਵ ਬੈਂਕ ਦੇ ਵਿੱਚ ਮੈਨੇਜਰ ਹੁੰਦੀ ਹੈ। ਵਿਆਹ ਤੋਂ ਬਾਅਦ ਇਹਨਾਂ ਦੇ ਘਰ ਦੇ ਵਿੱਚ ਬੱਚੇ ਹੁੰਦੇ ਨੇ। ਇੱਕ ਹਰਲੀਨ ਕੌਰ ਹੁੰਦੀ ਹੈ ਤੇ ਇੱਕ ਛੋਟਾ ਮੁੰਡਾ ਹੁੰਦਾ ਹੈ। ਵਿਆਹ ਤੋਂ ਕੁਝ ਸਾਲਾਂ ਤੱਕ ਤਾਂ ਸਭ ਕੁਝ ਵਧੀਆ ਚੱਲਦਾ ਹੈ, ਪਰ ਉਸ ਤੋਂ ਬਾਅਦ ਜਸਪਾਲ ਸਿੰਘ ਨੂੰ ਕ੍ਰਾਈਮ ਤੇ ਥ੍ਰਿਲ ਵਰਗੀਆਂ ਜਿਹੜੀਆਂ ਫਿਲਮਾਂ ਹੁੰਦੀਆਂ ਨੇ ਉਹ ਵੇਖਣ ਦਾ ਚਸਕਾ ਲੱਗ ਜਾਂਦਾ ਹੈ। ਇਹ ਜਦੋਂ ਇਹੋ ਜਿਹੀਆਂ ਥ੍ਰਿਲ ਵਾਲੀਆਂ ਫਿਲਮਾਂ ਦੇਖਦਾ ਤੇ ਇਹਨਾਂ ਫਿਲਮਾਂ ਦੇ ਵਿੱਚ ਕਦੀ-ਕਦੀ ਇਹ ਵੀ ਹੁੰਦਾ ਹੈ ਕਿ ਕੋਈ ਪਤਨੀ ਬਾਹਰ ਰਹਿ ਰਹੀ ਹੁੰਦੀ ਹੈ ਤਾਂ ਉਹਦਾ ਬਾਹਰ ਕਿਸੇ ਦੇ ਨਾਲ ਅਫੇਅਰ ਹੋ ਜਾਂਦਾ, ਤੇ ਇਹਨੂੰ ਹੁਣ ਇਹਦੇ ਦਿਮਾਗ ਦੇ ਵਿੱਚ ਇਹੋ ਚੀਜ਼ ਸੀ ਕਿ ਇਹਦੀ ਵੀ ਪਤਨੀ ਬਾਹਰ ਰਹਿੰਦੀ ਹੈ, ਬਾਹਰ ਉਹ ਨੌਕਰੀ ਕਰਦੀ ਹੈ ਤੇ ਸ਼ਾਇਦ ਇਹਦਾ ਵੀ ਬਾਹਰ ਅਫੇਅਰ ਚੱਲਦਾ ਹੋਵੇਗਾ। ਜਸਪਾਲ ਆਪਣੀ ਵਾਈਫ ਦੇ ਉੱਤੇ ਛੋਟੀ-ਛੋਟੀ ਗੱਲ ਤੋਂ ਲੈ ਕੇ ਉਹਦੇ ਤੇ ਸ਼ੱਕ ਕਰਦਾ ਸੀ। ਜੇਕਰ ਉਹ ਆਪਣੇ ਕਿਸੇ ਮੇਲ ਕੁਲੀਗ ਦੇ ਨਾਲ ਗੱਲ ਵੀ ਕਰਦੀ ਸੀ ਤਾਂ ਇਹਨੂੰ ਲੱਗਦਾ ਸੀ ਕਿ ਪੱਕਾ ਹੀ ਇਹਦਾ ਕੋਈ ਉਹਦੇ ਨਾਲ ਅਫੇਅਰ ਚੱਲ ਰਿਹਾ ਹੈ। ਹੁਣ ਘਰ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਰੋਜ਼ ਕਲੇਸ਼, ਲੜਾਈ ਝਗੜਾ ਹੁੰਦਾ। ਇੱਥੋਂ ਤੱਕ ਕਿ ਜਸਪਾਲ ਆਪਣੀ ਵਾਈਫ ਨੂੰ ਇਹ ਵੀ ਕਹਿੰਦਾ ਸੀ ਕਿ ਇਹ ਜਿਹੜੇ ਬੱਚੇ ਨੇ ਇਹ ਵੀ ਮੇਰੇ ਨਹੀਂ ਨੇ। ਇਹਨਾਂ ਦਾ ਡੀਐਨਏ ਕਰਵਾਉਣ ਵਾਸਤੇ ਇਹ ਕੋਰਟ ਦੇ ਵਿੱਚ ਅਪੀਲ ਵੀ ਕਰ ਦਿੰਦਾ, ਪਰ ਕੋਰਟ ਵੱਲੋਂ ਇਹਦੀ ਜਿਹੜੀ ਅਰਜ਼ੀ ਸੀ ਉਹਨੂੰ ਖਾਰਿਜ ਕਰ ਦਿੱਤਾ ਜਾਂਦਾ। ਹੁਣ ਇਹਨੂੰ ਇਹ ਲੱਗਦਾ ਸੀ ਕਿ ਸਾਰੀ ਦੁਨੀਆ ਹੀ ਇਹਦੀ ਵਾਈਫ ਵੱਲ ਆ ਤੇ ਉਹਦਾ ਹੀ ਸਾਥ ਦੇ ਰਹੀ ਹੈ। ਇਹ ਹੁਣ ਹਾਈ ਕੋਰਟ ਦੇ ਵਿੱਚ ਵੀ ਅਪੀਲ ਕਰਦਾ, ਪਰ ਹਾਈ ਕੋਰਟ ਵੱਲੋਂ ਵੀ ਇਹਦੀ ਜਿਹੜੀ ਐਪਲੀਕੇਸ਼ਨ ਸੀ ਉਹਨੂੰ ਖਾਰਿਜ ਕਰ ਦਿੱਤਾ ਗਿਆ। ਪਰ ਜਿਹੜੀ ਪਰਿਨੀਤ ਸੀ ਇਹ ਇਹਨੂੰ ਇੱਕ ਹੋਰ ਮੌਕਾ ਦੇਣਾ ਚਾਹੁੰਦੀ ਸੀ, ਉਹ ਇਹਦੇ ਨਾਲ ਰਹਿਣਾ ਚਾਹੁੰਦੀ ਸੀ। ਰਿਸ਼ਤੇਦਾਰ ਵੀ ਇਹਨੂੰ ਕਾਫੀ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਦੇ ਅੰਦਰ ਜਿਹੜਾ ਇਹ ਸ਼ੱਕ ਦਾ ਕੀੜਾ ਸੀ, ਇਹ ਹਜੇ ਵੀ ਨਹੀਂ ਮਰਿਆ ਸੀ। ਇਹ ਹਜੇ ਵੀ ਉਸੇ ਤਰ੍ਹਾਂ ਹੀ ਇਹਦੇ ਦਿਮਾਗ ਦੇ ਵਿੱਚ ਕਾਇਮ ਸੀ ਤੇ ਇਸੇ ਕੀੜੇ ਕਰਕੇ ਇਹਨੇ ਪੂਰੇ ਪਰਿਵਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀ। ਪਰਿਨੀਤ ਨੇ ਜਦੋਂ ਦੇਖਿਆ ਕਿ ਪਾਣੀ ਸਿਰ ਤੋਂ ਟੱਪ ਗਿਆ ਹੈ, ਇਹਨੇ ਹੁਣ ਤਲਾਕ ਦੇ ਲਈ ਅਰਜ਼ੀ ਦੇ ਦਿੱਤੀ, ਜਿਸ ਤੋਂ ਬਾਅਦ ਕੋਰਟ ਵੱਲੋਂ ਦੋਨਾਂ ਬੱਚਿਆਂ ਦੀ ਕਸਟਡੀ ਪਰਿਨੀਤ ਨੂੰ ਦਿੱਤੀ ਗਈ। ਜਦੋਂ ਇਹਨਾਂ ਦੀ ਜਿਹੜੀ ਕੁੜੀ ਹੈ ਹਰਲੀਨ ਕੌਰ, ਉਹ ਅਠਾਰਾਂ ਸਾਲ ਦੀ ਹੋਣ ਵਾਲੀ ਸੀ, ਤਾਂ ਕੋਰਟ ਨੇ ਇਹਨਾਂ ਨੂੰ ਇੱਕ ਸੁਝਾਅ ਦਿੱਤਾ ਕਿ ਜੇਕਰ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਪਿਓ ਦੇ ਕੋਲ ਜਾਣਾ ਚਾਹੁੰਦੀ ਹੈ, ਉਹਦੇ ਕੋਲ ਰਹਿਣਾ ਚਾਹੁੰਦੀ ਹੈ ਤੇ ਆਪਣੀ ਮਰਜ਼ੀ ਦੇ ਨਾਲ ਰਹਿ ਸਕਦੀ ਹੈ। ਹੁਣ ਇਹਦੀ ਜਿਹੜੀ ਕੁੜੀ ਸੀ ਹਰਲੀਨ, ਉਹ ਕਹਿੰਦੀ ਹੈ ਕਿ ਮੈਂ ਆਪਣੇ ਪਿਓ ਦੇ ਨਾਲ ਰਵਾਂਗੀ ਤੇ ਸ਼ਾਇਦ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੀ ਤੇ ਸ਼ਾਇਦ ਉਹ ਸਮਝ ਵੀ ਸਕਣਗੇ। ਉਹ ਬਥੇਰੇ ਯਤਨ ਕਰਦੀ ਹੈ ਆਪਣੇ ਪਿਓ ਨੂੰ ਸੁਧਾਰਨ ਦੀ, ਪਰ ਉਹਦਾ ਪਿਓ ਜਸਪਾਲ ਸਿੰਘ ਉਸੇ ਤਰ੍ਹਾਂ ਦਾ ਹੀ ਰਹਿੰਦਾ ਹੈ। ਹੁਣ ਹਰਲੀਨ ਨੇ ਸੋਚਿਆ ਸੀ ਕਿ ਉਹ ਫਿਰ ਤੋਂ ਆਪਣੀ ਮਾਂ ਦੇ ਕੋਲ ਚਲੀ ਜਾਵੇਗੀ। ਇੱਧਰ ਜਦੋਂ ਇਹ ਗੱਲ ਜਸਪਾਲ ਨੂੰ ਪਤਾ ਲੱਗਦੀ ਹੈ ਕਿ ਜੇਕਰ ਇਹ ਆਪਣੀ ਮਾਂ ਦੇ ਕੋਲ ਚਲੀ ਗਈ ਤਾਂ ਇਹ ਵੀ ਆਪਣੀ ਮਾਂ ਵਰਗੀ ਹੀ ਹੋ ਜਾਵੇਗੀ। ਉਹ ਹਜੇ ਵੀ ਇਹੋ ਸੋਚਦਾ ਸੀ ਕਿ ਉਸ ਜਨਾਨੀ ਦੇ ਬਾਹਰ ਕਈ ਬੰਦਿਆਂ ਦੇ ਨਾਲ ਸੰਬੰਧ ਨੇ। ਜਦੋਂ ਇਹ ਆਪਣੀ ਕੁੜੀ ਦੇ ਨਾਲ ਇਦਾਂ ਦੀ ਗੱਲ ਕਰਦਾ ਤਾਂ ਇਹਦੀ ਕੁੜੀ ਸਾਫ਼-ਸਾਫ਼ ਇਹਨੂੰ ਮਨਾ ਕਰ ਦਿੰਦੀ ਕਿ ਮੰਮੀ ਇਹੋ ਜਿਹੀ ਨਹੀਂ ਹੈ। ਇਹਨੂੰ ਹੁਣ ਲੱਗਦਾ ਸੀ ਕਿ ਇਹਦੀ ਕੁੜੀ ਵੀ ਇਹਦੀ ਵਾਈਫ ਦੇ ਨਾਲ ਹੀ ਮਿਲੀ ਹੋਈ ਹੈ ਤੇ ਉਹ ਹੁਣ ਇਹਨਾਂ ਦਿਨਾਂ ਦੇ ਵਿੱਚ ਕ੍ਰਾਈਮ ਦੀਆਂ ਵੀਡੀਓ ਦੇਖਦਾ, ਥ੍ਰਿਲ ਵਾਲੀਆਂ ਵੀਡੀਓ ਦੇਖਦਾ ਤੇ ਇਹਨਾਂ ਫਿਲਮਾਂ ਨੂੰ ਇਹਦਾ ਇੱਕੋ ਕਾਰਨ ਸੀ ਵੇਖਣ ਦਾ, ਇਹਨਾਂ ਤੋਂ ਉਹ ਆਈਡੀਆ ਲੈਣਾ ਚਾਹੁੰਦਾ ਸੀ ਆਪਣੀ ਕੁੜੀ ਨੂੰ ਮਾਰਨ ਦੇ। ਉਹ ਚਾਹੁੰਦਾ ਸੀ ਕਿ ਆਪਣੀ ਕੁੜੀ ਨੂੰ ਉਹ ਮਾਰੇ ਵੀ ਤੇ ਇੱਕ ਆਸਾਨ ਮੌਤ ਮਾਰੇ ਜਿਹਦੇ ਨਾਲ ਉਹਨੂੰ ਬਿਲਕੁਲ ਵੀ ਕੋਈ ਦਰਦ ਨਾ ਹੋਵੇ। ਇੱਕ ਮਾਰਚ ਦੋ ਹਜ਼ਾਰ ਚੌਦਾਂ ਨੂੰ ਹਰਲੀਨ ਕੌਰ ਨੇ ਆਪਣੀ ਮਾਂ ਦੇ ਕੋਲ ਚਲੀ ਜਾਣਾ ਸੀ, ਪਰ ਬਾਈ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਹੀ ਰਸੋਈ ਦੇ ਵਿੱਚੋਂ ਇਹਦਾ ਪਿਓ ਇੱਕ ਚਾਕੂ ਲੈ ਕੇ ਆਉਂਦਾ ਹੈ ਤੇ ਆਪਣੀ ਧੀ ਦੇ ਕਮਰੇ ਦੇ ਵਿੱਚ ਜਾਂਦਾ ਹੈ ਜਿੱਥੇ ਉਹ ਸਟੱਡੀ ਕਰ ਰਹੀ ਹੁੰਦੀ ਹੈ। ਇਹ ਚਾਕੂ ਦੇ ਨਾਲ ਹੀ ਉਹਦਾ ਗਲਾ ਉਹ ਵੱਢ ਦਿੰਦਾ ਹੈ। ਇਸੇ ਦੌਰਾਨ ਹੀ ਹਰਲੀਨ ਕੌਰ ਦੇ ਹੱਥ ਦੇ ਵਿੱਚ ਆਪਣੇ ਪਿਓ ਦੇ ਵਾਲ ਆ ਜਾਂਦੇ ਨੇ। ਉਹ ਆਪਣੇ ਮੂੰਹ ਦੇ ਵਿੱਚੋਂ ਸਿਰਫ ਇੰਨਾ ਹੀ ਕਹਿੰਦੀ ਹੈ ਕਿ ਪਾਪਾ ਤੁਸੀਂ ਇਦਾਂ ਕਿਉਂ ਕੀਤਾ। ਇਸ ਤੋਂ ਬਾਅਦ ਇਹ ਪਹਿਲਾਂ ਦੀ ਤਰ੍ਹਾਂ ਹੀ ਕੰਮ ਤੇ ਜਾਂਦਾ ਹੈ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਫਿਰ ਇਹ ਪੁਲਿਸ ਥਾਣੇ ਦੇ ਵਿੱਚ ਜਾ ਕੇ ਇੰਨੀ ਵਧੀਆ ਐਕਟਿੰਗ ਕਰਦਾ ਹੈ ਤੇ ਪੁਲਿਸ ਨੂੰ ਵੀ ਇਹ ਪਹਿਲਾਂ ਤਾਂ ਇਹਦੇ ਤੇ ਬਿਲਕੁਲ ਕੋਈ ਸ਼ੱਕ ਨਹੀਂ ਹੋਇਆ ਸੀ। ਹੁਣ ਉਹ ਵਾਲਾਂ ਦੀ ਰਿਪੋਰਟ ਵੀ ਆ ਜਾਂਦੀ ਹੈ ਜਿਹੜੀ ਕਿ ਜਸਪਾਲ ਦੇ ਹੀ ਨਿਕਲਦੇ ਨੇ ਤੇ ਇਸ ਤੋਂ ਬਾਅਦ ਇਹਦੇ ਕਨਫੈਸ਼ਨ ਤੇ ਜਿਹੜੇ ਸਬੂਤ ਮਿਲੇ ਸਨ, ਇਹਨਾਂ ਤੇ ਆਧਾਰ ਦੇ ਉੱਤੇ ਜਸਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਹੁਣ ਬਹੁਤ ਸਾਰੇ ਲੋਕ ਕਹਿਣਗੇ ਕਿ ਜਸਪਾਲ ਸਿੰਘ ਪਾਗਲ ਸੀ, ਉਹਦੀ ਦਿਮਾਗੀ ਹਾਲਤ ਸਹੀ ਨਹੀਂ ਸੀ, ਪਰ ਇਹ ਵੀ ਕਹਿਣਾ ਸਹੀ ਨਹੀਂ ਕਿਉਂਕਿ ਇੱਕ ਪਾਗਲ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਪਰ ਇਹਨੇ ਤਾਂ ਆਪਣੇ ਆਪ ਨੂੰ ਬਚਾਉਣ ਦੀ ਕਈ ਕੋਸ਼ਿਸ਼ਾਂ ਕੀਤੀਆਂ ਸਨ ਤੇ ਕਈ ਤਰ੍ਹਾਂ ਦੇ ਇਹਨੇ ਬਹਾਨੇ ਵੀ ਲਾਏ ਸਨ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।